ਆਓ ਜੀ ਨਾਲ ਮੈਡਮ, ਪਾਓ ਜੀ।
ਦੋ ਵਾਰ ਜਿੱਤਦਾ ਨਾ।
ਦੋ ਪਾ ਦੋ, ਸਹੀ ਗੱਲ ਹੈ ਜੀ।
ਇੱਕੀ ਦੇ ਪ੍ਰਧਾਨ ਰੋਬਿਨ ਜੀ, ਸਰਪੰਚ ਸਾਹਿਬ ਦੇ ਆਉਣ ਨਾਲ ਪਾਰਟੀ ਨੂੰ ਹੋਰ ਜ਼ਿਆਦਾ ਬਲ ਮਿਲੇਗਾ ਔਰ ਆਉਣ ਵਾਲੇ ਦਿਨਾਂ 'ਚ ਅਸੀਂ ਜਿਸ ਤਰ੍ਹਾਂ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ, ਅ, ਸਾਡੇ ਬਠਿੰਡਾ ਦੀ ਜਿਹੜੀ ਸੀਟ ਹੈ ਉਹ ਜਿੱਤ ਕੇ ਅਸੀਂ ਪਾਰਟੀ ਦੀ ਝੋਲੀ ਪਾਵਾਂਗੇ ਔਰ ਉਮੀਦ ਹੈ ਕਿ ਸਰਪੰਚ ਸਾਹਿਬ ਇਸ ਦੇ ਵਿੱਚ ਆਪਣਾ ਪੂਰਨ ਯੋਗਦਾਨ ਦੇਣਗੇ। ਮੈਂ ਹੁਣ ਬੇਨਤੀ ਕਰੂੰਗਾ ਆਪਣੇ ਹਲਕਾ ਇੰਚਾਰਜ ਮਨਦੀਪ ਜੀ ਨੂੰ ਕਿ ਉਹ ਚੰਦ ਸ਼ਬਦ ਸਾਂਝੇ ਕਰਨਗੇ।
ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਨਾਲ ਜੁਆਇਨ ਕਰੀ ਹੈ, ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਆਸ਼ੀਰਵਾਦ ਜੁਆਇਨ ਕਰੀ ਹੈ।
ਤੇ ਗੁਰਤੇਜ ਸਿੰਘ ਜੀ।
ਮੈਂ ਡਾਕਟਰ ਗੁਰਤੇਜ ਸਿੰਘ ਚਹਿਲ ਜੀ, ਸਾਬਕਾ ਸਰਪੰਚ ਸਮਾਉਂ। ਕੱਲ੍ਹ ਅਸੀਂ ਚੰਡੀਗੜ੍ਹ ਹੈੱਡ ਆਫਿਸ ਬੀਜੇਪੀ ਦੇ ਵਿੱਚ ਅਸੀਂ ਜੁਆਇਨ ਕੀਤਾ ਹੈ। ਬਹੁਤ ਵਧੀਆ ਮਹਿਸੂਸ ਕਰ ਰਹੇ ਹਾਂ। ਮੰਨ ਲਓ ਪੂਰਾ ਦੋ ਦਿਨਾਂ ਦੇ ਜੁਆਇਨਿੰਗ ਦੇ ਵਿੱਚ ਹੀ ਪੂਰਾ ਆਨੰਦ ਆ ਰਿਹਾ ਤੇ ਇੱਕ ਜਿਹੜੀ ਸੋਚ ਹੈ ਬੀਜੇਪੀ ਦੀ, ਬਹੁਤ ਵੱਡੀ ਸੋਚ ਹੈ। ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਜੇਪੀ ਨੱਡਾ ਜੀ ਤੇ ਅਮਿਤ ਸ਼ਾਹ ਜੀ ਜਿਹੜੀ ਹੈਗੀ ਆ, ਬਹੁਤ ਦੂਰ ਅੰਦੇਸ਼ੀ ਸੋਚ ਦੇ ਨਾਲ ਜਿਹੜੇ ਹੈਗੇ ਨੇ ਉਹ ਪਾਰਟੀ ਨੂੰ ਅੱਗੇ ਚਲਾ ਰਹੇ ਨੇ। ਤੇ ਜਿਹੜੀ ਸਮੁੱਚੀ ਸਾਡੀ ਸਟੇਟ ਹੈ, ਇਹਦੇ ਵਾਸਤੇ ਸਾਨੂੰ ਸਮੁੱਚੇ ਸਟੇਟ ਵਾਸੀਆਂ ਨੂੰ, ਖਾਸ ਕਰਕੇ ਪੇਂਡੂ ਬਰਾਦਰੀ ਨੂੰ, ਮੰਨ ਲਓ ਜਿਹੜਾ ਹੈਗਾ ਸਾਨੂੰ ਵੱਧ ਤੋਂ ਵੱਧ ਜਿਹੜਾ ਹੈਗਾ ਪਾਰਟੀ ਨੂੰ ਸਹਿਯੋਗ ਦੇਣਾ ਚਾਹੀਦਾ ਹੈ ਤੇ ਵੱਧ ਤੋਂ ਵੱਧ ਸਾਨੂੰ ਪਾਰਟੀ ਜਿਹੜੀ ਹੈਗੀ ਆ ਜੁਆਇਨ ਕਰਨੀ ਚਾਹੀਦੀ ਹੈ। ਉਹਦੇ ਕਈ ਕਾਰਨ ਨੇ ਜੁਆਇਨ ਕਰਨ ਦੇ, ਕਿਉਂਕਿ ਸਾਡੇ ਨਾਲ ਹਰਿਆਣਾ ਸਟੇਟ ਹੈ ਜਿਹੜੀ ਹੈਗੀ ਹੈ, ਉਹ ਬਹੁਤ ਸਾਡੇ ਤੋਂ ਅੱਗੇ ਨਿਕਲ ਚੁੱਕੀ ਹੈ ਜੋ ਕਿ ਪਿੱਛੇ ਸੀਗੀ। ਪਰ ਜਿਹੜੀ ਸਾਡੀ ਸਟੇਟ ਹੈ, ਇਹਦੇ ਵਿੱਚ ਲੋਕ ਭਲਾਊ ਸਰਕਾਰਾਂ ਆ ਆ ਕੇ ਸਾਨੂੰ ਲਾਲਚ ਦੇ ਦੇ ਕੇ ਆਈ ਗਈਆਂ, ਜਾਈ ਗਈਆਂ, ਸਾਨੂੰ ਕੋਈ ਦਿੱਤਾ ਕੁਛ ਹੈ ਨਹੀਂ ਹੈ। ਸਿਰਫ ਇੱਕੋ ਇੱਕ ਸਰਕਾਰ ਹੈ, ਬੀਜੇਪੀ ਦੀ ਸਰਕਾਰ ਹੈਗੀ ਆ, ਜਿਹੜੀ ਸਾਨੂੰ ਮੰਨ ਲਓ ਜਿਹੜਾ ਹੈਗਾ ਸਾਡੇ ਕਿਸਾਨ ਭਰਾਵਾਂ ਨੂੰ, ਮਜ਼ਦੂਰ ਭਰਾਵਾਂ ਨੂੰ, ਸਾਡੇ ਮਹਾਜਨ ਭਰਾਵਾਂ ਨੂੰ, ਦੁਕਾਨਦਾਰ ਭਰਾਵਾਂ ਨੂੰ ਜਿਹੜੀ ਪੂਰੀ ਵੱਡੀ ਸੋਚ ਲੈ ਕੇ ਹੈਗੀ ਹੈ, ਇੱਕ ਮੰਨ ਲਓ ਚੀਜ਼ਾਂ ਜਾਣ ਦੇਣ ਜਾ ਰਹੀ ਹੈ, ਜਿਸ 'ਚ ਸਮੁੱਚੀ ਬਰਾਦਰੀ ਦਾ ਫਾਇਦਾ ਹੋਊਗਾ। ਔਰ ਮੈਂ ਵਿਸ਼ਵਾਸ ਵੀ ਦਿਵਾਉਣਾ ਸਮੁੱਚੀ ਲੀਡਰਸ਼ਿਪ ਦਾ, ਸਾਡੇ ਪ੍ਰਧਾਨ ਜੀ ਬੈਠੇ ਜੈਨ ਸਾਹਿਬ, ਕਿ ਮੈਂ ਪੂਰਾ ਇਮਾਨਦਾਰੀ ਨਾਲ ਕੰਮ ਕਰਾਂਗਾ, ਦਿਨ ਰਾਤ ਪਾਰਟੀ ਵਾਸਤੇ ਜਿਹੜਾ ਹੈਗਾ ਮਿਹਨਤ ਕਰਾਂਗਾ, ਜੋ ਵੀ ਹੁਕਮ ਲਾਉਣਗੇ ਉਹਨੂੰ ਸਿਰ ਮੱਥੇ ਮੰਨਾਂਗਾ।
ਸਰਪੰਚ ਸਾਹਿਬ, ਤੁਸੀਂ ਪਹਿਲਾਂ ਵੀ ਇਹ ਰਾਜਨੀਤੀ 'ਚ ਆਏ ਨੇ, ਕੀ ਸੋਚ ਕੇ ਤੁਸੀਂ ਜੁਆਇਨਿੰਗ ਕੀਤੀ ਹੈ?
ਬੀਜੇਪੀ?
ਵੈਸੇ ਮੇਰੀ ਜਿਹੜੀ ਸੋਚ ਹੈਗੀ ਆ, ਮੇਰੀ ਇੱਕੋ ਹੀ ਸੋਚ ਰੱਖਦਾ, ਮੰਨ ਲਓ ਮੈਂ ਮਾਨਵ ਸੇਵਾ ਪਰਮ ਧਰਮ, ਸਮੁੱਚੀ ਲੁਕਾਈ ਦੀ ਮੰਨ ਲਓ ਮੈਨੂੰ ਸੇਵਾ ਕਰਨ ਦੀ ਮੰਨ ਲਓ ਜਿਹੜੀ ਹੈਗੀ ਹੈਗੀ ਆ ਲੱਤ ਸਮਝ ਲਓ ਜਾਂ ਨਸ਼ਾ ਸਮਝ ਲਓ, ਹੋਰ ਕੋਈ ਮੈਨੂੰ ਲਾਈਫ ਦੇ ਵਿੱਚ ਕੋਈ ਨਸ਼ਾ ਨਹੀਂ ਕਿ ਮੈਂ ਵੱਧ ਤੋਂ ਵੱਧ ਲੋਕਾਂ ਦਾ ਕਿੱਦਾਂ ਭਲਾ ਕੀਤਾ ਜਾ ਸਕਦਾ। ਜਿਵੇਂ ਕਿ ਹੁਣ ਪੰਜਾਹ ਇਕਵੰਜਾ ਸਾਲ ਦਾ ਹੋ ਗਿਆ, ਦਾਲ ਫੁਲਕੇ ਦਾ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਚੱਲੀ ਜਾਂਦਾ। ਮੈਂ ਘਰੇ ਪਰਿਵਾਰ 'ਚ ਵੀ ਕਹਿ ਦਿੰਦਾ ਕਿ ਵੀ ਜਿਹੜਾ ਹੁਣ ਮੈਨੂੰ ਹੈਗਾ ਬਾਕੀ ਜਿਹੜੀ ਲਾਈਫ ਹੈਗੀ ਆ, ਮੰਨ ਲਓ ਮੈਂ ਉਹ ਬੀਜੇਪੀ ਸਰਕਾਰ ਜਾਂ ਬੀਜੇਪੀ ਪਾਰਟੀ ਦੇ ਸਮੁੱਚੀ ਲੁਕਾਈ ਦੇ ਲੇਖੇ ਲਾਉਣਾ, ਉਹਦੇ ਵਾਸਤੇ ਦਿਨ ਰਾਤ ਜਿਹੜੀ ਹੈਗੀ ਆ ਪਾਰਟੀ ਦੀ ਵਾਸਤੇ ਵੀ ਕੰਮ ਕਰਾਂਗੇ ਤੇ ਸਮੁੱਚੀ ਲੁਕਾਈ ਵਾਸਤੇ ਵੀ ਕਰਾਂਗੇ, ਤਾਂ ਕਿ ਉਹਨਾਂ ਨੂੰ ਵੱਧ ਤੋਂ ਵੱਧ ਜਿਹੜੀਆਂ ਹੈਗੀਆਂ ਸਹੂਲਤਾਂ ਇਹ ਸਰਕਾਰ ਤੋਂ, ਇਸ ਪਾਰਟੀ ਤੋਂ ਦਵਾ ਸਕੀਏ।
ਤੁਹਾਡਾ ਹੁਣ ਪਿੰਡ ਵਾਸਤੇ ਖਾਸ ਕਰ ਬੀਜੇਪੀ ਪਾਰਟੀ ਤੋਂ ਕੀ ਮੇਨ ਮਕਸਦ ਲੈ ਸਕਦੇ ਹੋ ਵੀ ਕੀ ਸੁਵਿਧਾ ਲੈਣਾ ਚਾਹੁੰਦੇ ਹੋ ਤੁਸੀਂ?
ਪਿੰਡ ਵਾਸਤੇ ਜਿਹੜਾ ਅਸੀਂ ਲੈਣਾ ਚਾਹੁੰਦੇ, ਜਿਹੜਾ ਸਾਡਾ ਸਮੁੱਚਾ ਨਗਰ ਹੈ, ਸਾਡੀ ਪੰਚਾਇਤ ਕੋਲੇ ਮੰਨ ਲਓ ਜ਼ੀਰੋ ਪ੍ਰਾਪਰਟੀ ਹੈ। ਮੈਂ ਵੈਸੇ ਪਹਿਲਾਂ ਸਰਪੰਚ ਵੀ ਰਿਹਾ ਤੇਰਾਂ ਤੋਂ ਅਠਾਰਾਂ ਦੇ ਬੈਚ ਦੇ ਵਿੱਚ। ਅਸੀਂ ਸਮੁੱਚੀ ਜਿਹੜਾ ਹੈਗਾ ਨਗਰ ਨਿਵਾਸੀਆਂ ਵਾਸਤੇ ਮੰਨ ਲਓ ਬਹੁਤ ਸਾਡੇ ਕੰਮ ਕਰਨ ਵਾਲੇ ਪਏ ਨੇ। ਸਾਡੇ ਜਿਵੇਂ ਇੱਥੇ ਬੱਚਿਆਂ ਵਾਸਤੇ ਸਟੇਡੀਅਮ ਨਹੀਂ ਹੈਗਾ ਤੇ ਬਾਕੀ ਸਾਡੇ ਸੀਵਰੇਜ ਦਾ ਸਿਸਟਮ ਨਹੀਂ ਹੈਗਾ। ਸਾਡੇ ਜਿਹੜਾ ਵਾਟਰ ਬਾਕਸ ਹੈ ਮੰਨ ਲਓ ਕਾਫੀ ਮੇਰੇ ਟਾਈਮ ਦੇ ਵਿੱਚ ਵੀ ਡਿਮਾਂਡ ਰਹੀ ਹੈ, ਹੁਣ ਵੀ ਡਿਮਾਂਡ ਹੈ, ਜਿਹੜਾ ਕਿ ਕਰੋੜਾਂ ਰੁਪਏ ਦਾ ਪ੍ਰੋਜੈਕਟ ਹੈਗਾ। ਉਹ ਉਮੀਦਾਂ ਮੈਂ ਮਨ 'ਚ ਲੈ ਕੇ ਚੱਲਿਆ ਵੀ ਜੇ ਮੈਂ ਇਸ ਪਾਰਟੀ ਦੇ ਵਿੱਚ ਜੁਆਇਨ ਕਰੂੰਗਾ, ਇਹ ਪਾਰਟੀ ਲਈ ਕੰਮ ਕਰੂੰਗਾ, ਤਾਂ ਸਾਡੇ ਜਿਹੜੇ ਸੀਨੀਅਰ ਲੀਡਰਸ਼ਿਪ ਹੈ, ਜੋ ਵੀ ਮੈਂ ਇਸ ਪਿੰਡ ਵਾਸਤੇ ਕੋਈ ਡਿਮਾਂਡ ਕਰਾਂਗਾ ਤਾਂ ਉਹ ਖਿੜੇ ਮੱਥੇ ਪ੍ਰਵਾਨ ਕਰਨਗੇ ਤੇ ਸਾਡੀਆਂ ਜਿਹੜੀਆਂ ਹੈਗੀਆਂ ਪਿੰਡ ਦੀਆਂ ਸਮੁੱਚੀਆਂ ਡਿਮਾਂਡਾਂ ਜਿਹੜੀਆਂ ਹੈਗੀਆਂ ਨੇ ਉਹ ਪੂਰੀਆਂ ਕਰਨਗੇ ਜੀ।
ਤੇ ਸਰ, ਇੱਕ ਬੀਜੇਪੀ ਸਰਕਾਰ ਵੱਲੋਂ ਤੁਸੀਂ ਕੀ ਉਮੀਦ ਕਰਦੇ ਹੋ ਵੀ ਸਿੱਖਿਆ, ਸਿਹਤ ਲਈ ਜਾਂ ਕਾਰੋਬਾਰ ਲਈ ਕੀ ਕੁਝ ਕਰ ਸਕਦੀ ਹੈ ਨੌਜਵਾਨਾਂ ਲਈ ਖਾਸ ਕਰ?
ਜਿਹੜੀ ਬੀਜੇਪੀ ਸਰਕਾਰ ਹੈ ਜੀ, ਉਹ ਸਿੱਖਿਆ ਵਾਸਤੇ ਬਹੁਤ ਵੱਡੇ ਕੰਮ ਕਰਨ ਜਾ ਰਹੀ ਹੈ। ਜਿਵੇਂ ਕਿ ਸਾਡੀ ਹੁਣ ਸਮੁੱਚੀ ਨੌਜਵਾਨ ਪੀੜ੍ਹੀ ਹੈ, ਰੁਜ਼ਗਾਰ ਦੀ ਗੱਲ ਕਰੀਏ, ਉਹ ਬਾਹਰ ਜਾ ਰਹੀ ਹੈ। ਉਹਨੂੰ ਬਾਹਰ ਜਾਣ ਤੋਂ ਤਾਂ ਹੀ ਰੋਕ ਸਕਦੇ ਹਾਂ ਜੇ ਆਪਾਂ ਬੱਚਿਆਂ ਨੂੰ, ਨੌਜਵਾਨੀ ਨੂੰ ਰੁਜ਼ਗਾਰ ਦੇਵਾਂਗੇ। ਉਹ ਸਾਡੀ ਇੱਕੋ ਇੱਕ ਸਰਕਾਰ ਹੈ, ਬੀਜੇਪੀ ਸਰਕਾਰ ਹੈ, ਜਿਹੜੀ ਨੌਜਵਾਨੀ ਵਾਸਤੇ ਬੜੀਆਂ ਸਕੀਮਾਂ ਲੈ ਕੇ ਆ ਰਹੀ ਹੈ, ਜਿਹੜੇ ਮੰਨ ਲਓ ਰੁਜ਼ਗਾਰ ਕਰਨਾ ਵੀ ਸਿਖਾਇਆ ਜਾਊਗਾ ਤੇ ਰੁਜ਼ਗਾਰ ਕਰਾਇਆ ਵੀ ਜਾਊਗਾ, ਤੇ ਉਹ ਰੁਜ਼ਗਾਰ ਦੇ ਉੱਤੋਂ ਜਿਹੜੀ ਮੰਨ ਲਓ ਮੈਨੂਫੈਕਚਰਿੰਗ ਜਾਂ ਕੋਈ ਵੀ ਪ੍ਰੋਡਕਸ਼ਨ ਹੋਊਗੀ, ਉਹਨੂੰ ਪਰਚੇਜ ਕਰਕੇ ਅੱਗੇ ਵੀ ਮੰਨ ਲਓ ਸਪਲਾਈ ਜਿਹੜੀ ਹੈਗੀ ਆ ਉਹ ਸਰਕਾਰ ਕਰੇਗੀ। ਇਸੇ ਕਰਕੇ ਫਿਰ ਆਪਣੀ ਜਿਹੜੇ ਹੈਗੇ ਨੌਜਵਾਨ, ਜੇ ਉਹਨੂੰ ਰੁਜ਼ਗਾਰ ਮਿਲੂਗਾ ਤਾਂ ਕਾਹਨੂੰ ਉਹ ਸੱਤ ਸਮੁੰਦਰੋਂ ਪਾਰ ਬਾਹਰ ਜਾਣਗੇ। ਜਦੋਂ ਸਮੁੱਚਾ ਪਰਿਵਾਰ ਨੂੰ ਰੁਜ਼ਗਾਰ ਮਿਲੂਗਾ, ਸਮੁੱਚੇ ਮੰਨ ਲਓ ਲੋਕਾਂ ਨੂੰ ਰੁਜ਼ਗਾਰ ਮਿਲੂਗਾ, ਤਾਂ ਉਹਦੇ ਨਾਲ ਸਾਡੀ ਸਟੇਟ, ਸਾਡੀ ਜਿਹੜੀ ਕੰਟਰੀ ਹੈ ਜਿਹੜੀ ਹੈਗੀ ਆ ਉਹ ਡਿਵੈਲਪ ਹੋਏਗੀ।
ਸਰਪੰਚ ਸਾਹਿਬ, ਬੀਜੇਪੀ ਨੂੰ ਜ਼ਿਆਦਾਤਰ ਹਿੰਦੂ ਧਰਮ ਨਾਲ ਜੋੜਿਆ ਜਾਂਦਾ ਹੈ ਵੀ ਹਿੰਦੂ ਨਾਲ। ਆਪ ਤੁਸੀਂ ਵੀ ਸਿੱਖ ਧਰਮ 'ਚ ਆ ਕੇ ਆਪਣੇ ਪਿੰਡ ਪੰਜਾਬ 'ਚ ਜ਼ਿਆਦਾਤਰ ਸਿੱਖ ਹੈ, ਕੀ ਕਹਿਣਾ ਚਾਹੋਗੇ ਇਸ ਪਾਰਟੀ ਬਾਰੇ ਵੀ ਸਿੱਖ ਵਾਸਤੇ ਕੀ ਕੀਤਾ ਇਹਨਾਂ ਨੇ, ਕੀ ਦੇਣ?
ਜਿਹੜੀ ਬੀਜੇਪੀ ਪਾਰਟੀ ਹੈ ਜਾਂ ਬੀਜੇਪੀ ਸਰਕਾਰ ਹੈ, ਉਹਦਾ ਜਿਹੜਾ ਪਿੰਡਾਂ ਦੇ ਮੰਨ ਲਓ ਸ਼ਹਿਰਾਂ ਦੇ ਵਿੱਚ ਜਿਹੜੇ ਲੋਕ ਨੇ, ਦੁਕਾਨਦਾਰ ਨੇ ਜਾਂ ਪੜ੍ਹੇ ਲਿਖੇ ਨੇ, ਉਹ ਇਸ ਚੀਜ਼ ਨੂੰ ਬਹੁਤ ਚਿਰ ਪਹਿਲਾਂ ਤੋਂ ਸਮਝ ਚੁੱਕੇ ਨੇ। ਜਿਹੜੇ ਸਾਡੇ ਪਿੰਡਾਂ ਵਾਲੇ ਹੋ ਗਏ ਜਾਂ ਸਿੱਖ ਕਮਿਊਨਿਟੀ ਹੋ ਗਈ, ਅਸੀਂ ਕੀ ਹੈ ਇੱਧਰਲੀਆਂ ਉੱਧਰਲੀਆਂ ਗੱਲਾਂ ਸੁਣ ਕੇ ਉਹਨਾਂ 'ਚ ਆ ਜਾਂਦੇ ਹਾਂ ਜੀ ਇਹ ਕਰੋ ਬੀਜੇਪੀ, ਜਦੋਂ ਕਿ ਅਸਲੀ ਜਿਹੜੀ ਹੈਗੀ ਹੈ ਬੀਜੇਪੀ ਸਰਕਾਰ ਹੈ ਉਹ ਸਿੱਖ ਕਮਿਊਨਿਟੀ ਵਾਸਤੇ ਬਹੁਤ ਵੱਡਾ ਕੰਮ ਕਰਨ ਜਾ ਰਹੀ ਹੈ। ਪਹਿਲਾਂ ਵੀ ਕੀਤਾ ਹੈ, ਜਿਵੇਂ ਕਿ ਪਹਿਲਾਂ ਤੁਸੀਂ ਲਾ ਲਓ ਚੁਰਾਸੀ ਦੇ ਵਿੱਚ ਦੰਗਿਆਂ ਦੇ ਵਿੱਚ ਸਾਡੀ ਸਿੱਖ ਕਮਿਊਨਿਟੀ ਦਾ ਕਿੰਨਾ ਨੁਕਸਾਨ ਹੋਇਆ, ਹਰਮੰਦਰ ਸਾਹਿਬ ਦੇ ਗੋਲਡਨ ਟੈਂਪਲ ਦੇ ਉੱਤੇ ਕਿੰਨਾ ਨੁਕਸਾਨ ਹੋਇਆ, ਤਾਂ ਉਹਨਾਂ ਨੂੰ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਬੰਦ ਫਾਈਲਾਂ ਦੇ ਵਿੱਚ ਕਰਕੇ ਉਦੋਂ ਮੌਜੂਦਾ ਸਰਕਾਰਾਂ ਨੇ ਕੋਈ ਕਾਰਵਾਈ ਨਹੀਂ ਕਰੀ। ਸਿਰਫ ਇੱਕੋ ਇੱਕ ਨਰਿੰਦਰ ਮੋਦੀ ਦੀ ਸੋਚ ਹੈ ਕਿ ਜਿਨ੍ਹਾਂ ਨੇ ਉਹ ਸਾਰੀਆਂ ਫਾਈਲਾਂ ਖੁਲਵਾਈਆਂ ਤੇ ਉਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਵੀ ਦਵਾਈਆਂ। ਤੇ ਦੂਜਾ ਜਿਹੜਾ ਪੇਂਡੂ ਮਾਹੌਲ ਹੈਗਾ ਪਿੰਡਾਂ ਦੇ ਵਿੱਚ, ਹੁਣ ਅਸੀਂ ਜਿਵੇਂ ਮੰਨ ਲਓ ਮੈਨੂੰ ਜ਼ਿੰਮੇਵਾਰੀ ਸੌਂਪੀ ਹੈ, ਮੈਂ ਇਕੱਲੇ ਇਕੱਲੇ ਪਿੰਡ, ਇਕੱਲੇ ਇਕੱਲੇ ਘਰ ਮੈਂ ਜਾਊਂਗਾ, ਜਿਹਦਾ ਪਾਰਟੀ ਦਾ ਪ੍ਰਚਾਰ ਕਰੂੰਗਾ, ਨਾਲ ਸਮੁੱਚੀ ਜਿਹੜੀ ਸਾਡੀ ਹੈਗੀ ਆ ਇਕਾਈ ਹੈਗੀ ਹੈ ਉਹਨਾਂ ਨੂੰ ਨਾਲ ਲੈ ਕੇ ਜਾਵਾਂਗੇ। ਮਨਦੀਪ ਜੀ ਹੈਗੇ ਆ, ਜ਼ਿਲ੍ਹਾ ਪ੍ਰਧਾਨ ਜੀ ਹੈਗੇ ਨੇ, ਘਰ ਘਰ ਤੱਕ ਜਾ ਕੇ ਪਾਰਟੀ ਸੰਬੰਧੀ ਉਹਨਾਂ ਨੂੰ ਜਾਗਰੂਕ ਕਰਨਾ। ਪਾਰਟੀ ਬਹੁਤ ਕੁਝ ਦੇ ਰਹੀ ਹੈ ਲੇਕਿਨ ਜਾਗਰੂਕਤਾ ਦੀ ਕਮੀ ਹੈ, ਉਹਨਾਂ ਤੱਕ ਲਿਟਰੇਚਰ ਨਹੀਂ ਪਹੁੰਚ ਰਿਹਾ। ਉਹ ਅਸੀਂ ਲਿਟਰੇਚਰ ਪਹੁੰਚਾਵਾਂਗੇ ਤੇ ਛੋਟੇ ਛੋਟੇ ਜਿਹੜੀਆਂ ਅੱਗੇ ਸੱਥਾਂ ਤੇ ਥਾਈਆਂ ਤੇ ਅਸੀਂ ਥੋੜ੍ਹੀਆਂ ਥੋੜ੍ਹੀਆਂ ਨੁੱਕੜ ਮੀਟਿੰਗਾਂ, ਵੱਡੀਆਂ ਮੀਟਿੰਗਾਂ, ਸੈਮੀਨਾਰ ਦੀ ਤਰ੍ਹਾਂ ਮੰਨ ਲਓ ਅਸੀਂ ਕਰਾਂਗੇ ਤਾਂ ਕਿ ਸਮੁੱਚੀ ਜਿਹੜੀ ਲੁਕਾਈ ਹੈ, ਪੇਂਡੂ ਲੋਕ ਨੇ, ਇਹ ਪਾਰਟੀ ਨਾਲ ਜੁੜ ਕੇ ਆਪਣਾ ਲਾਭ ਲੈ ਸਕਣ।
ਸਰਪੰਚ ਸਾਹਿਬ, ਤੁਸੀਂ ਕਿਸਾਨੀ ਸੰਘਰਸ਼ ਦੇਖਿਆ ਹੀ ਹੈ, ਪਹਿਲਾਂ ਵੀ ਹੈ, ਕੁਛ ਉਹਨਾਂ ਨੇ ਵਾਅਦੇ ਕੀਤੇ ਸੀ, ਹੁਣ ਵੀ ਨਹੀਂ ਪੂਰੇ ਹੋ ਰਹੇ, ਤੇ ਫਿਰ ਹੁਣ ਫਿਰ ਦੁਬਾਰੇ ਕਿਸਾਨੀ ਸੰਘਰਸ਼ ਚੱਲ ਪਿਆ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ, ਪਾਰਟੀ ਕੀ ਕਰ ਸਕਦੀ ਹੈ ਇਹਦੇ ਬਾਰੇ?
ਜਿਹੜਾ ਕਿਸਾਨੀ ਸੰਘਰਸ਼ ਹੈ, ਦੇਖੋ ਕਿਸਾਨਾਂ ਵਾਸਤੇ ਸਰਕਾਰ ਬਹੁਤ ਕੁਝ ਦੇਣ ਜਾ ਰਹੀ ਹੈ, ਬਹੁਤ ਕੁਝ ਦੇ ਰਹੀ ਹੈ, ਲੇਕਿਨ ਕੀ ਹੈਗਾ ਆਪਾਂ ਨੂੰ ਥੋੜਾ ਸਮਝਣ ਦੀ ਲੋੜ ਹੈ। ਹਾਂ ਠੀਕ ਹੈ, ਕਿਸੇ ਗੱਲ ਤੇ ਆਪਾਂ ਨੂੰ ਕੋਈ ਕਿੰਤੂ ਪਰੰਤੂ ਲੱਗਦੀ ਹੈ ਤਾਂ ਕੋਈ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਮੰਨ ਲਓ ਕੋਈ ਸਟ੍ਰਾਈਕਾਂ ਹੀ ਕਰਨੀਆਂ ਨੇ ਜਾਂ ਰੋਡਾਂ ਹੀ ਰੋਕਣੀਆਂ ਨੇ। ਉਹਦੇ ਉਹ ਤੋਂ ਇਲਾਵਾ ਆਪਾਂ ਟੇਬਲ ਤੇ ਬਹਿ ਕੇ, ਟੇਬਲ ਟਾਕ ਕਰਕੇ ਕੋਈ ਵੀ ਆਪਣੇ ਮਸਲੇ ਹੈਗੇ ਨੇ ਹੱਲ, ਕਿਸਾਨ ਭਰਾ ਨੇ, ਮੈਂ ਵੀ ਕਿਸਾਨ ਭਰਾ ਹਾਂ, ਜਿਹੜੇ ਵੀ ਸਾਡੇ ਮਸਲੇ ਹੋਣਗੇ ਉਹ ਵੱਡੇ ਅਸੀਂ ਵੱਡੇ ਲੀਡਰਾਂ ਨਾਲ, ਵੱਡੇ ਮੰਨ ਲਓ ਅਫਸਰਾਂ ਨਾਲ ਬੈਠ ਕੇ ਮੰਨ ਲਓ ਜਿਹੜਾ ਹੈਗਾ ਟੇਬਲ ਤੇ ਬਹਿ ਕੇ ਉਹ ਸਾਰੇ ਅਸੀਂ ਸੁਲਝਾਵਾਂਗੇ ਤਾਂ ਕਿ ਕਿਸਾਨ ਭਰਾ ਵੀ ਜਿਹੜੇ ਹੈਗੇ ਨੇ ਇਹਨਾਂ ਚੀਜ਼ਾਂ ਦਾ ਲਾਭ ਲੈ ਸਕਣ। ਜਿਵੇਂ ਕਿ ਹੁਣ ਸਾਡਾ ਦੋ ਹਜ਼ਾਰ ਰੁਪਇਆ ਕਿਸਾਨ ਨੂੰ ਆਉਂਦਾ, ਸਾਡੇ ਪਿੰਡ ਦੀ ਹਜ਼ਾਰ ਦੇਹਲੀ ਹੈ, ਦੋ ਹਜ਼ਾਰ ਰੁਪਏ ਮਹੀਨੇ ਦੇ ਹਿਸਾਬ ਨਾਲ ਲਾ ਲਓ, ਦੋ ਕਰੋੜ ਰੁਪਇਆ ਇੱਕ ਮਹੀਨੇ ਬਣ ਗਿਆ ਇੱਕ ਸਾਲ ਦਾ। ਇੱਕ ਛੋਟਾ ਜਿਹਾ ਪਿੰਡ ਹੈ ਤੇ ਪੂਰੀ ਕਿੱਡੀ ਵੱਡੀ ਸਟੇਟ ਹੈ। ਸਿਰਫ ਇੱਕੋ ਇੱਕ ਸਰਕਾਰ ਹੈ ਜਿਹੜੀ ਕਿਸਾਨਾਂ ਨੂੰ ਚੌਵੀ ਹਜ਼ਾਰ ਰੁਪਇਆ ਮੰਨ ਲਓ ਸਾਲ ਦਾ ਤੇ ਦੋ ਹਜ਼ਾਰ ਮਹੀਨਾ ਹਰੇਕ ਚੜ੍ਹੇ ਮਹੀਨੇ ਦੀ ਇੱਕ ਤਰੀਕ ਨੂੰ ਆ ਜਾਂਦਾ। ਤੇ ਹੋਰ ਕਿੰਨੀਆਂ ਸਕੀਮਾਂ ਨੇ ਕਿਸਾਨਾਂ ਵਾਸਤੇ, ਬੀਮਾ ਯੋਜਨਾ ਹੈ, ਕੋਈ ਸਾਡੇ ਸੱਪ ਲੜ ਗਿਆ, ਕੋਈ ਐਕਸੀਡੈਂਟ ਹੋ ਗਿਆ, ਉਹਦੇ ਵਾਸਤੇ ਸਾਨੂੰ ਪੰਜ ਪੰਜ ਲੱਖ ਰੁਪਏ ਦੇ ਬੀਮੇ ਨੇ। ਇਸ ਕਰਕੇ ਬਹੁਤ ਸਕੀਮਾਂ ਨੇ, ਲੇਕਿਨ ਸਿਰਫ ਸਾਡੀ ਕੀ ਹੈ, ਹਜੇ ਸਾਨੂੰ ਉਹਨਾਂ ਗਿਆਨ ਨਹੀਂ ਹੈਗਾ। ਅਸੀਂ ਉਹ ਗਿਆਨ ਸਰਕਾਰ ਦਾ ਜਿਹੜਾ ਹੈਗਾ ਉਹ ਕਿਸਾਨਾਂ ਤੱਕ, ਭਰਾਵਾਂ ਤੱਕ, ਮਜ਼ਦੂਰਾਂ ਤੱਕ, ਸਮੁੱਚਿਆਂ ਤੱਕ ਅਸੀਂ ਪਹੁੰਚਾਵਾਂਗੇ ਤਾਂ ਕਿ ਲੋਕ ਉਹਨਾਂ ਨੂੰ ਸਮਝ ਕੇ ਫਾਇਦਾ ਲੈਣ।
ਸਰਪੰਚ ਸਾਹਿਬ, ਕਿਸਾਨਾਂ ਦਾ ਦੋਸ਼ ਹੈ ਵੀ ਵਾਅਦਾ ਕੀਤਾ ਸੀ ਇਹਨਾਂ ਨੇ ਐਮ ਐਸ ਪੀ ਰੇਟ ਦਾ, ਪਰ ਹਾਲੇ ਤੱਕ ਉਹਨੂੰ ਲਾਗੂ ਨਹੀਂ ਕੀਤਾ।
ਉਹਦੇ ਵਿੱਚ ਦੇਖੋ ਕੋਈ ਵੀ ਚੀਜ਼ਾਂ ਨੇ ਇੰਪਲੀਮੈਂਟ ਕਰਨ ਦੇ ਉੱਤੇ ਕਾਫੀ ਸਮਾਂ ਲੱਗ ਜਾਂਦਾ ਹੁੰਦਾ ਹੈ। ਕੁਝ ਇੰਪਲੀਮੈਂਟ ਹੋ ਵੀ ਚੁੱਕੇ ਨੇ, ਬਹੁਤ ਜਿਹੜੀਆਂ ਸਕੀਮਾਂ ਨੇ ਸਾਡੀਆਂ ਮੰਨ ਲਓ ਜਿਹੜੀਆਂ ਹੈਗੀਆਂ ਬਦਲਵੇਂ ਮੰਨ ਲਓ ਸਬਜ਼ੀਆਂ ਹੋ ਗਈਆਂ, ਦਾਲਾਂ ਵਗੈਰਾ ਹੋ ਗਈਆਂ ਨੇ, ਤੇ ਕਾਫੀ ਜਿਹੜੇ ਹੈਗੇ ਨੇ ਸਾਡੇ ਉਹ ਰੇਟ ਨੇ ਜਿਹੜੇ ਹੈਗੇ ਨੇ ਉਹ ਐਮਐਸਪੀ ਦੇ ਵੱਲੋਂ ਲਾਗੂ ਹੋ ਚੁੱਕੀਆਂ ਨੇ, ਲੇਕਿਨ ਕੁਛ ਜਿਹੜੀਆਂ ਰਹਿੰਦੀਆਂ ਨੇ ਉਹ ਵੀ ਲਾਗੂ ਹੋਣਗੇ, ਕਿਉਂਕਿ ਇੱਕ ਕਾਨੂੰਨਨ ਪ੍ਰਕਿਰਿਆ ਹੁੰਦੀ ਹੈ, ਉਹ ਕਾਨੂੰਨਨ ਪ੍ਰਕਿਰਿਆ ਦੇ ਵਿੱਚ ਦੀ ਆਪਾਂ ਨੂੰ ਕੋਈ ਵੀ ਹੈਗਾ ਲੰਘਣਾ ਪੈਂਦਾ, ਉਹਦੇ ਸਿਸਟਮ ਦੇ ਵਿੱਚ ਦੀ ਫਾਲੋ ਕਰਨਾ ਪੈਂਦਾ, ਤਾਂ ਹੀ ਜਾ ਕੇ ਉਹ ਲਾਗੂ ਹੋਣਗੇ। ਲਾਗੂ ਵੀ ਉਹ ਤਾਂ ਹੁੰਦੇ ਨੇ ਮੰਨ ਲਓ ਅੱਗੇ ਜਾ ਕੇ ਉਹਨਾਂ ਦਾ ਕੋਈ ਆਪਾਂ ਨੂੰ ਦੁਬਾਰੇ ਕੋਈ ਉਹਨਾਂ ਨੂੰ ਕੈਂਸਲ ਨਾ ਕਰ ਸਕੇ। ਇਸੇ ਕਰਕੇ ਇਹਨਾਂ ਚੀਜ਼ਾਂ ਤੇ ਸਮਾਂ ਲੱਗਦਾ। ਕੋਰਟਾਂ ਦਾ ਵੀ ਕਈ ਪ੍ਰੋਬਲਮ ਆ ਜਾਂਦੀਆਂ ਨੇ, ਕਾਨੂੰਨ ਦੀਆਂ ਵੀ ਆ ਜਾਂਦੀਆਂ ਨੇ। ਸਰਕਾਰ ਕਿਸੇ ਵਾਸਤੇ ਮਾੜੀ ਨਹੀਂ ਹੈਗੀ, ਸਿਰਫ ਇੱਕੋ ਇੱਕ ਸਰਕਾਰ ਆ, ਮੈਂ ਤਾਂ ਇਕਵੰਜਾ ਸਾਲ ਦਾ ਹੋ ਗਿਆ, ਵੀ ਜਿਹੜੀ ਟੋਟਲੀ ਲੁਕਾਈ ਨੂੰ ਸਮਰਪਿਤ ਹੋਵੇ।
ਸਰਪੰਚ ਸਾਹਿਬ ਨੂੰ ਜੁਆਇਨਿੰਗ ਕਰਾਇਆ, ਇਹ ਜੀ ਕੀ ਗੁਣ ਦੇਖਿਆ ਤੁਸੀਂ ਜਿਹੜਾ ਅੱਜ ਇਹਨਾਂ ਨੂੰ ਜੁਆਇਨਿੰਗ ਕਰਾਈ ਆਪਣੀ ਬੀਜੇਪੀ?
ਦੇਖੋ ਜੀ, ਅੱਜ ਡਾਕਟਰ ਗੁਰਤੇਜ ਜੀ ਨੇ ਜਿਹੜਾ ਕੱਲ੍ਹ ਕੱਲ੍ਹ ਕੀ ਯਾਨੀ ਕਿ ਵੀ ਕਾਫੀ ਟਾਈਮ ਤੋਂ ਅਸੀਂ ਇਹਨਾਂ ਨਾਲ ਸੰਪਰਕ ਸੀ ਅਤੇ ਕੱਲ੍ਹ ਚੰਡੀਗੜ੍ਹ ਦੇ ਵਿੱਚ ਸਾਡੇ ਮਾਨਯੋਗ ਪੰਜਾਬ ਦੇ ਪ੍ਰਧਾਨ ਸਰਦਾਰ ਸ਼੍ਰੀ ਸੁਨੀਲ ਜਾਖੜ ਜੀ ਨੇ ਇਹਨਾਂ ਨੂੰ ਪਾਰਟੀ 'ਚ ਜੁਆਇਨ ਕਰਾਇਆ। ਔਰ ਤੁਸੀਂ ਗੱਲ ਕਰਦੇ ਦੇਖਣ ਦੀ, ਇਹ ਇੱਕ ਆਪ ਹੀ ਸ਼ਖਸੀਅਤ ਇਹੋ ਜਿਹੀ ਨੇ ਜਿਹੜੇ ਕਿ ਆਮ ਲੋਕਾਂ ਦੇ ਵਿੱਚ ਵਿਚਰਦੇ ਨੇ ਔਰ ਆਮ ਲੋਕਾਂ ਦੇ ਵਿੱਚ ਉਹਨਾਂ ਦਾ ਕੰਮ ਕਰਨ ਦਾ, ਇਹਨਾਂ ਨੂੰ ਕੰਮ ਕਰਕੇ ਮਨ ਨੂੰ ਤਸੱਲੀ ਮਿਲਦੀ ਹੈ ਇਹਨਾਂ ਦੇ ਨੂੰ। ਮੈਂ ਇਹਨਾਂ ਨੂੰ ਕਾਫੀ ਲੰਬੇ ਸਮੇਂ ਤੋਂ ਦੇਖ ਰਿਹਾ। ਇਹ ਆਮ ਜਾਣੀ ਕਿ ਪਿੰਡ ਦਾ ਹੋਵੇ, ਕੋਈ ਕੰਮ, ਕੋਈ ਇਲਾਕੇ ਦਾ ਕੰਮ ਹੋਵੇ, ਉਹ ਕੰਮ ਕਰਨ 'ਚ ਇਹਨਾਂ ਨੂੰ ਇੱਕ ਤਸੱਲੀ ਮਿਲਦੀ ਹੈ ਇਹਦੇ ਮਨ ਨੂੰ। ਸਾਨੂੰ ਲੱਗਦਾ ਵੀ ਅਜਿਹੀਆਂ ਸ਼ਖਸੀਅਤਾਂ ਦੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਲੋੜ ਹੈ ਅਤੇ ਅਸੀਂ ਇਸੇ ਕਰਕੇ ਇਹਨਾਂ ਨਾਲ ਕਾਫੀ ਲੰਬੇ ਸਮੇਂ ਤੋਂ ਸੰਪਰਕ ਸੀ ਔਰ ਇਹਨਾਂ ਨੇ ਸਾਡੇ ਨਾਲ ਸਾਡੀ ਗੱਲ ਨੂੰ ਮੰਨਿਆ ਔਰ ਭਾਰਤੀ ਜਨਤਾ ਪਾਰਟੀ ਦੇ ਵਿੱਚ ਇਹ ਕੱਲ੍ਹ ਆਏ ਨੇ ਅਤੇ ਇਹਨਾਂ ਦਾ ਸਵਾਗਤ ਹੈ। ਔਰ ਮੈਨੂੰ ਉਮੀਦ ਹੈ ਇਹ ਪਾਰ ਪਾਰਟੀ ਵਾਸਤੇ ਦਿਨ ਰਾਤ ਇੱਕ ਕਰਕੇ ਪਾਰਟੀ ਨੂੰ ਸਿਖਰਾਂ 'ਤੇ ਲੈ ਕੇ ਜਾਣਗੇ ਔਰ ਜੋ ਲੋਕ ਸਭਾ ਦਾ ਇਲੈਕਸ਼ਨ ਆ ਰਿਹਾ ਹੈ, ਉਹਦੇ ਵਿੱਚ ਇਹਨਾਂ ਦਾ ਇੱਕ ਅਹਿਮ ਰੋਲ ਹੋਵੇਗਾ, ਇਹ ਮੈਨੂੰ ਇਹਨਾਂ ਤੋਂ ਪੂਰੀ ਉਮੀਦ ਹੈ ਡਾਕਟਰ ਸਾਹਿਬ ਤੋਂ। ਔਰ ਅੱਜ ਅਸੀਂ ਡਾਕਟਰ ਸਾਹਿਬ ਨੂੰ ਪੰਚਾਇਤੀ ਰਾਜ ਦਾ ਮਾਨਸਾ ਜ਼ਿਲ੍ਹੇ ਦਾ ਬਤੌਰ ਜ਼ਿਲ੍ਹਾ ਪ੍ਰਮੁੱਖ ਅਸੀਂ ਅੱਜ ਇਹਨਾਂ ਨੂੰ ਨਿਯੁਕਤ ਵੀ ਕੀਤਾ।
ਜੈਨ ਸਾਹਿਬ, ਇੱਕ ਦੂਜੀ ਪਾਰਟੀਆਂ ਦੋਸ਼ ਲਾ ਰਹੀਆਂ ਵੀ ਜਾਂ ਤਾਂ ਉਹਨਾਂ ਨੂੰ ਲਾਲਚ ਦਿੱਤਾ ਜਾਂਦਾ ਜਿਹਦੀ ਜੁਆਇਨ ਕਰਨ ਦੇ, ਜਾਂ ਫਿਰ ਉਹਦੇ ਈਡੀ ਦਾ ਪ੍ਰੈਸ਼ਰ ਪਾਇਆ ਜਾਂਦਾ। ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਦੇਖੋ ਜੀ, ਪਤਾ ਕੀ ਹੈ, ਦੂਜੀਆਂ ਪਾਰਟੀਆਂ ਕੋਲੇ ਕੋਈ ਮੁੱਦਾ ਹੀ ਨਹੀਂ ਹੈਗਾ। ਅੱਜ ਲੋਕ ਜੋ ਹੈ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਨੂੰ ਸਮਝ ਕੇ, ਕਿਉਂਕਿ ਭਾਰਤੀ ਜਨਤਾ ਪਾਰਟੀ ਇੱਕ ਇਹੋ ਜਿਹੀ ਪਾਰਟੀ ਹੈ ਜੋ ਕਿ ਬਿਲਕੁਲ ਆਮ ਵਿਅਕਤੀ ਦੀ ਗੱਲ ਕਰਦੀ ਹੈ। ਲਗ ਲਗਭਗ ਜੇ ਮੈਂ ਕਹਾਂ ਪੂਰੇ ਦੇਸ਼ ਦੇ ਵਿੱਚ ਡੇਢ ਸੌ ਦੇ ਕਰੀਬ ਸਕੀਮਾਂ ਚਲਾਈਆਂ ਜਾ ਰਹੀਆਂ ਨੇ ਆਮ ਲੋਕਾਂ ਵਾਸਤੇ ਨੇ ਔਰ ਆਮ ਲੋਕ ਅੱਜ ਅਮਨ ਭਾਲਦਾ ਹੈ, ਸ਼ਾਂਤੀ ਭਾਲਦਾ ਹੈ। ਜਿਹੜੀਆਂ ਇਹ ਗੱਲਾਂ ਫੈਲਾਈਆਂ ਜਾ ਰਹੀਆਂ ਨੇ ਈਡੀ ਦੀ ਜਾਂ ਜਾਂ ਕੋਈ ਹੋਰ, ਇਹੋ ਜਿਹਾ ਕੋਈ ਵੀ ਨਹੀਂ ਹੈ। ਦੇਖੋ, ਜੇ ਕੋਈ ਕਰਪਟ ਹੈਗਾ, ਕੋਈ ਕਰਪਸ਼ਨ ਕਰਦਾ ਹੈ ਜਾਂ ਜਾਂ ਕਿਸੇ ਨੇ ਇਹੋ ਜਿਹਾ ਕੁਛ ਕੋਈ ਦੇਸ਼ ਧਰੋਹੀ ਕੰਮ ਕੀਤੇ ਨੇ ਜਾਂ ਇਹੋ ਜਿਹੇ ਕੋਈ ਪੈਸਾ ਜਾਣੀ ਕਿ ਇੱਧਰ ਉੱਧਰ ਕੀਤਾ, ਤਾਂ ਉਹਦੇ ਵਾਸਤੇ ਇਹ ਏਜੰਸੀਆਂ ਬਣੀਆਂ ਹੋਈਆਂ ਨੇ। ਇਹ ਕੋਈ ਏਜੰਸੀਆਂ ਇਹ ਨਹੀਂ ਹੈਗਾ ਵੀ ਅੱਜ ਬਣੀਆਂ ਨੇ, ਇਹ ਤਾਂ ਪੁਰਾਣੀਆਂ ਏਜੰਸੀਆਂ ਨੇ, ਪੁਰਾਣੀਆਂ ਪਹਿਲਾਂ ਚੱਲਦੀ ਆ ਰਹੀਆਂ ਨੇ। ਅਲੱਗ-ਅਲੱਗ ਜਿਹੜੇ ਕਿ ਕੋਈ ਜਿੱਥੇ ਜ਼ਰੂਰਤ ਹੁੰਦੀ ਹੈ, ਉਹਨਾਂ ਨੂੰ ਲੱਗਦਾ ਉੱਥੇ ਆ ਕੇ ਉਹ ਕੰਮ ਕਰਦੇ ਨੇ ਆਪਣੇ ਲੈਵਲ 'ਤੇ। ਇਹ 'ਚ ਸਰਕਾਰਾਂ ਨੂੰ ਤਾਂ ਇਹ, ਕਿਉਂਕਿ ਹੁਣ ਵਿਪਕਸ਼ ਕੋਲੇ ਕੋਈ ਵੀ ਇਹੋ ਜਿਹਾ ਮੁੱਦਾ ਨਹੀਂ ਹੈਗਾ ਜਿਹੜਾ ਕਿ ਉਹ ਮੋਦੀ ਸਾਹਿਬ ਨੂੰ ਘੇਰ ਸਕਣ ਕਿਸੇ ਗੱਲ ਦੇ ਉੱਤੇ। ਇਸ ਕਰਕੇ ਇਹ ਤਾਂ ਜਿਹੜੇ ਹੈਗੇ ਨੇ ਸਭ ਬੇਬੁਨਿਆਦੀ ਕੋਈ ਉਹ ਨੇ, ਕੋਈ ਇਹੋ ਜਿਹਾ ਕੁਛ ਨਹੀਂ ਹੈ।
ਮੁੱਖ ਮੰਤਰੀ ਸਾਹਿਬ ਨੇ ਵੀ ਟਵੀਟ ਕੀਤਾ ਵੀ ਲਾਲਚ ਦਿੱਤਾ ਜਾਂਦਾ ਕੁਛ ਕਰੋੜਾਂ ਦਾ, ਲੱਖਾਂ ਦਾ, ਵੀ ਇਹ ਜੀ ਐਵੇਂ।
ਨਹੀਂ ਨਹੀਂ ਜੀ, ਇਹੋ ਜਿਹਾ ਕੋਈ ਗੱਲ ਨਹੀਂ ਹੈਗੀ ਜੀ। ਕੱਲ੍ਹ ਸੁਸ਼ੀਲ ਰਿੰਕੂ ਜੀ ਆਏ ਨੇ ਪਰਸੋਂ, ਜਾਂ ਆਪਣੇ ਸ਼ੀਤਲ ਅਨੁਰਾਗ ਜੀ ਆਏ ਨੇ, ਕੱਲ੍ਹ ਉਹ ਮੀਟਿੰਗ ਸੀ। ਉਹਨਾਂ ਨੇ ਕਿਹਾ ਜਿਹੜੀ ਕਿ ਵੀ ਕਹਿੰਦੇ ਮੈਂ ਉੱਧਰ ਪਾਰਟੀ 'ਚ ਗਿਆ ਸੀ ਤਾਂ ਮੈਨੂੰ ਯਾਨੀ ਕਿ ਉਹਨਾਂ ਨੇ ਕੱਲ੍ਹ ਸਟੇਜ ਦੇ ਉੱਤੋਂ ਕਿਹਾ, ਕਹਿੰਦੇ ਮੈਂ ਲੋਕਾਂ ਦੀ ਸੇਵਾ ਕਰਨਾ ਚਾਹੁੰਦਾ ਜਲੰਧਰ ਦੇ ਵਿੱਚ, ਪਰ ਮੈਨੂੰ ਸਰਕਾਰ ਨੇ ਮੇਰੀ ਪਿੱਠ 'ਤੇ ਹੱਥ ਨਹੀਂ ਰੱਖਿਆ ਹੈਗਾ। ਕਹਿੰਦੇ ਮੇਰੇ ਕੋਲ ਕੋਈ ਹੈ ਹੀ ਨਹੀਂ ਯਾਨੀ ਕਿ ਕੁਛ ਦੇਣ ਵਾਸਤੇ, ਔਰ ਮੈਂ ਚਾਹੁੰਦਾ ਯਾਨੀ ਕਿ ਉਹਨਾਂ ਨੇ ਆਪ ਕਿਹਾ, ਕਹਿੰਦਾ ਮੈਂ ਜਿਸ ਟਾਈਮ 'ਤੇ ਐਮ ਸੀ ਸੀ, ਰਿੰਕੂ ਸੁਸ਼ੀਲ ਰਿੰਕੂ ਦੀ ਵਰਡਿੰਗ ਸੀ ਇਹ, ਜਿਸ ਟਾਈਮ 'ਤੇ ਕਹਿੰਦਾ ਮੈਂ ਐਮ ਸੀ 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 ਉਸ ਟਾਈਮ 'ਤੇ ਜਦੋਂ ਬੀਜੇਪੀ ਦੇ ਮੇਅਰ ਹੁੰਦੇ ਸੀ, ਉਹ ਕਹਿੰਦਾ ਮੈਨੂੰ ਦਸ ਦਸ ਕਰੋੜ ਰੁਪਈਆ ਇੱਕ ਵਾਰਡ ਦੇ ਵਿੱਚ ਲਾਉਣ ਵਾਸਤੇ ਦਿੰਦੇ ਸੀ। ਅੱਜ ਇੱਕ ਐਮ ਐਲ ਏ ਕੋਲੇ ਯਾਨੀ ਕਿ ਪਾਵਰ ਨਹੀਂ ਹੈਗੀ ਵੀ ਕਹਿੰਦਾ ਉਹ ਢਾਈ ਕਰੋੜ ਰੁਪਈਆ ਵੀ ਲਾ ਸਕੇ। ਅਤੇ ਇਸ ਕਰਕੇ ਕਹਿੰਦਾ ਮੈਂ ਪ- ਉੱਥੇ ਸ਼ਹਿਰ ਆਪਣੇ ਪੂਰੇ ਪ- ਜਲੰਧਰ ਦਾ ਲਾ ਲਓ, ਪੰਜਾਬ ਦਾ ਵਿਕਾਸ ਕਰਨਾ ਚਾਹੁੰਦਾ, ਅਤੇ ਇਸ ਕਰਕੇ ਮੈਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਇਆ। ਕੋਈ ਇਹੋ ਜਿਹਾ ਨਹੀਂ ਹੈਗਾ ਲਾਲਚ ਦਿੱਤਾ ਜਾਂਦਾ, ਕੋਈ ਉਹ ਨਹੀਂ, ਇਹ ਤਾਂ ਸਭ ਇੱਕ ਬੇਬੁਨਿਆਦੀ ਗੱਲਾਂ ਨੇ ਜੀ।
ਸਰ, ਇੱਕ ਜਿਹੜੇ ਤੁਸੀਂ ਕਹਿੰਦੇ ਹੋ ਵੀ ਸੁਵਿਧਾ ਦੇ ਰਹੀ ਹੈ, ਲੋਨ ਹੈ ਜਿਵੇਂ ਉਹ ਹੈ, ਲੇਕਿਨ ਸਰਕਾਰ ਵੱਲੋਂ ਦਿੱਤੀ ਜਾਂਦੀ ਹੈ। ਅੱਗੇ ਜਿਵੇਂ ਬੈਂਕਾਂ ਹੁੰਦੀ ਫੋਰਮੈਲਿਟੀ ਨਹੀਂ ਹੁੰਦੀ ਕਿ ਪੂਰੀ ਨਹੀਂ ਕਰ ਸਕਦਾ ਜੇ ਆਮ ਬੰਦਾ।
ਦੇਖੋ ਜੀ, ਹਾਂ, ਕੋਈ ਜਿਹੜੀ ਆ ਹੁਣ ਇਹ ਨਾ ਜਿਹੜੀ ਫੋਰਮੈਲਿਟੀ ਦੀ ਗੱਲ ਹੈਗੀ ਹੈ, ਕਈ ਵਾਰ ਬੈਂਕ ਵੀ ਥੋੜ੍ਹਾ ਜਿਹਾ ਇਸ ਗੱਲਾਂ ਤੋਂ ਉਹ ਕਰਦੇ ਨੇ। ਹੁਣ ਅਸੀਂ ਇੱਕ ਸਾਡੀ ਸੰਸਥਾਵਾਂ ਨੇ ਜਿਵੇਂ ਐਫ ਪੀ ਓ ਬਣਾ ਕੇ, ਹੁਣ ਮੈਂ ਪਿਛਲੇ ਲਗਾਤਾਰ ਕਈ ਟਾਈਮ ਤੋਂ ਅਸੀਂ ਇਸ ਕੰਮ ਦੇ ਉੱਤੇ ਕੰਮ ਕਰ ਰਹੇ ਹਾਂ। ਜਿਹੜੇ ਲੋਕ ਐਲੀਜੀਬਲ ਨੇ, ਦੇਖੋ ਕਈ ਵਾਰ ਕੀ ਹੁੰਦਾ ਹੈ, ਆਪਾਂ ਨੂੰ ਜਿਹੜੇ ਕੰਮ ਵਾਸਤੇ ਲੋਨ ਚਾਹੀਦਾ, ਅਗਰ ਆਪਾਂ ਉਸ ਕੰਮ ਦੇ ਉੱਤੇ ਲੋਨ ਨਹੀਂ, ਲੋਨ ਤਾਂ ਆਪਾਂ ਲੈਣਾ ਹੈ ਆਪਾਂ ਕਾਰੋਬਾਰ ਕਰਨ ਵਾਸਤੇ, ਬਟ ਉਹਨੂੰ ਯੂਜ਼ ਕਰਨਾ ਆਪਾਂ ਨੇ ਕਿਸੇ ਕੰਮ 'ਤੇ ਹੋਰ, ਤਾਂ ਉਹ ਕਈ ਵਾਰ ਬੈਂਕ ਨਹੀਂ ਦਿੰਦੇ। ਪਰ ਜੇਕਰ ਤੁਹਾਡਾ ਸਿਬਲ ਸਕੋਰ ਸਹੀ ਹੈ, ਸਾਰਾ ਕੁਝ ਸਹੀ ਹੈ, ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਮੇਰੇ ਖਿਆਲ 'ਚ ਮੈਂ ਲਗਭਗ ਹੁਣ ਮੈਂ ਗੱਲ ਕਰਾਂ ਤਾਂ ਬੁਢਲਾਡੇ ਜਾਂ ਮਾਨਸਾ ਜ਼ਿਲ੍ਹੇ ਦੇ ਵਿੱਚ ਲਗਭਗ ਅਸੀਂ ਬਹੁਤ ਪਰਿਵਾਰਾਂ ਨੂੰ ਯਾਨੀ ਕਿ ਜਿਹੜਾ ਹੈਗਾ ਲੋਨ ਦੀਆਂ ਸੁਵਿਧਾਵਾਂ ਦਵਾਈਆਂ ਨੇ, ਜਿਵੇਂ ਬੱਕਰੀ ਪਾਲਣ ਦਾ ਹੋ ਗਿਆ, ਪਸ਼ੂ ਪਾਲਣ ਦਾ ਹੋ ਗਿਆ, ਖੇਤੀ ਦੇ ਵਿੱਚ ਹਲਦੀ ਦੀ ਯਾਨੀ ਕਿ ਵੀ ਫਾਰਮਿੰਗ ਕਰਨੀ ਹੈ, ਜਾਂ ਕੋਈ ਹੋਰ, ਜਿਵੇਂ ਹੁਣ ਤੁੰਗਵਾਲੀ ਦੇ ਵਿੱਚ ਆਪਾਂ ਗੱਲ ਕਰਦੇ ਹਾਂ, ਤੁੰਗਵਾਲੀ ਦੇ ਵਿੱਚ ਬਲਵਿੰਦਰ ਸਿੰਘ ਨੂੰ ਪਿੱਛੇ ਸਰਕਾਰ ਨੇ ਸਾਢੇ ਤਿੰਨ ਕਰੋੜ ਰੁਪਈਆ ਗ੍ਰਾਂਟ ਦਿੱਤੀ ਹੈ, ਕਿਉਂਕਿ ਉਹਦੇ ਨਾਲ ਗਿਆਰਾਂ ਸੌ ਕਿਸਾਨ ਜੁੜੇ ਹੋਏ ਨੇ, ਸ਼ਹਿਦ ਦੀ ਮੱਖੀ ਦਾ ਉਹ ਕੰਮ ਕਰਦੇ ਨੇ। ਇਸ ਕਰਕੇ ਸਰਕਾਰ ਵੱਲੋਂ ਕੋਈ ਇਹੋ ਜਿਹੀ ਕੋਈ ਉਹ ਨਹੀਂ ਕਿ ਪਰ ਬੰਦਾ ਯਾਨੀ ਕਿ ਵੀ ਕੰਮ ਕਰਨ ਵਾਸਤੇ ਐਲੀਜੀਬਲ ਹੋਣਾ ਚਾਹੀਦਾ, ਤਾਂ ਬੈਂਕ ਵੀ ਲੋਨ ਦਊਗਾ, ਇਹੋ ਜਿਹਾ ਕੋਈ ਉਹ ਨਹੀਂ ਹੈਗਾ।